ਸਵਾਮੀ ਮਹਾਵੀਰ, ਕਬੀਰ, ਇਸ ਤਰ੍ਹਾਂ ਦੇ ਜਿਹੜੇ ਸੰਤ ਮਹੰਤ ਸਨ, ਜਦ ਦੁੱਖ ਦੇ ਸਨ ਤੇ ਇਕੱਲੇ ਭੱਜਦੇ ਨੇ ਜੰਗਲਾਂ ਦੀ ਤਰਫ, ਬੈਠੇ ਨੇ, ਇਕੱਲੇ ਬੈਠੇ ਨੇ। ਤੇ ਜਦ ਆਨੰਦ ਨਾਲ ਭਰ ਗਏ ਤੇ ਫਿਰ ਘਰਾਂ ਦੀ ਤਰਫ ਆਉਂਦੇ ਨੇ, ਸ਼ਹਿਰਾਂ ਦੀ ਤਰਫ ਆਉਂਦੇ ਨੇ। ਕਮਾਲ ਦੀ ਗੱਲ, ਦੁੱਖ ਦੇ ਸਨ ਤੇ ਜੰਗਲਾਂ ਦੀ ਤਰਫ ਭੱਜ ਗਏ, ਇਕਾਂਤ ਵਿੱਚ ਭੱਜ ਗਏ, ਪਰ ਜਦ ਆਨੰਦ ਨਾਲ ਭਰ ਗਏ ਤੇ ਫਿਰ ਸ਼ਹਿਰਾਂ ਦੀ ਤਰਫ ਆ ਗਏ। ਦੁੱਖ ਦੇ ਵਿੱਚ ਜੀਵਨ ਮਹਾਤਮਾ ਬੁੱਧ ਨੇ ਜੰਗਲਾਂ ਦੀ ਤਨਹਾਈ ਦੇ ਵਿੱਚ ਬਤੀਤ ਕੀਤਾ, ਪਰ ਆਨੰਦ ਨਾਲ ਭਰ ਗਿਆ ਤੇ ਸਾਰੀ ਜ਼ਿੰਦਗੀ ਸ਼ਹਿਰਾਂ ਵਿੱਚ। ਮਹਾਵੀਰ ਦੀ ਦੁੱਖ ਭਰੀ ਜ਼ਿੰਦਗੀ ਸਾਰੀ ਪਹਾੜਾਂ ਤੇ ਲੰਘੀ, ਤੇ ਪਹਾੜ ਤੋਂ ਜ਼ਿਆਦਾ ਹੋਰ ਕਿੱਥੇ ਇਕਾਂਤ ਹੈ? ਬਹੁਤ ਵੱਡੀ ਇਕਾਂਤ ਹੈ ਪਹਾੜਾਂ ਦੇ ਵਿੱਚ। ਇਕੱਲਾ ਹੀ ਚਲਾ ਗਿਆ ਆਪਣੇ ਦੁੱਖ ਨੂੰ ਪੜ੍ਹਨ ਵਾਸਤੇ, ਪਰ ਆਨੰਦ ਨਾਲ ਭਰ ਗਿਆ ਤੇ ਸ਼ਹਿਰਾਂ ਦੀ ਤਰਫ ਉਸਨੇ ਮੋੜਾ ਕੀਤਾ। ਖੈਰ, ਕਦੀ ਇਸ ਤਰੀਕੇ ਨਾਲ ਤਪੀਸ਼ਵਰਾਂ ਦੀ ਜ਼ਿੰਦਗੀ ਵੇਖੋਗੇ, ਦੁੱਖ ਦੇ ਸਨ ਤੇ ਪਹਾੜਾਂ ਦੀ ਚੋਟੀਆਂ ਤੇ ਬੈਠੇ, ਦਰਿਆਵਾਂ ਦੇ ਕੰਢੇ ਤੇ ਬੈਠੇ, ਤੇ ਜਦ ਆਨੰਦ ਨਾਲ ਭਰ ਗਏ ਤੇ ਸੰਸਾਰ ਦੇ ਵਿੱਚ ਆ ਗਏ। ਹੁਣ ਕੋਈ ਵੰਡਣ ਵਾਸਤੇ ਕੁਝ ਹੈ, ਹੁਣ ਦੇਣ ਵਾਸਤੇ ਕੁਝ ਹੈ? ਤੇ ਉਦੋਂ ਤੇ ਦੁੱਖ ਦੇ ਸਨ, ਸਿਮਟੇ ਹੋਏ ਸਨ, ਚੇਤਨਾ ਸਿਮਟ ਜਾਂਦੀ। ਤੋ ਦਿਨਕਰ ਕਹਿੰਦੇ ਨੇ ਉਹ ਇਤਨਾ ਦੁਖੀ ਸੀ ਤੇ ਉਸਨੇ ਆਪਣੇ ਆਪ ਨੂੰ ਇਤਨਾ ਸਮੇਟ ਰੱਖਿਆ ਸੀ ਕਿ ਉਸ ਤੱਕ ਪਹੁੰਚਣ ਦਾ ਕੋਈ ਵੀ ਰਸਤਾ ਖੁੱਲ੍ਹਾ ਨਹੀਂ ਸੀ। ਮੈਂ ਕਿੱਥੋਂ ਗੱਲ ਕਰਾਂ, ਕਿਹੜੀ ਥਾਂ ਤੋਂ ਗੱਲ ਕਰਾਂ, ਮੈਨੂੰ ਸਾਰੇ ਦਰਵਾਜ਼ੇ, ਕਹਿੰਦੇ ਨੇ, ਬੰਦ ਦਿਸੇ। ਔਰ ਦਿਨਕਰ ਕਹਿੰਦੇ ਨੇ ਮੈਨੂੰ ਰਾਤ ਨੂੰ ਉਸ ਟ੍ਰੇਨ ਦੇ ਵਿੱਚ ਨੀਂਦ ਵੀ ਨਹੀਂ ਆਈ। ਸਲੀਪਰ ਕੋਚ ਸੀ, ਉਹਦੇ 'ਚ ਸੌਣ ਦੀਆਂ ਸੀਟਾਂ, ਨੀਂਦ ਨਹੀਂ ਆਈ, ਬੇਚੈਨ ਰਹੇ। ਉਹ ਵੀ ਤੜਪਦਾ ਰਿਹਾ, ਮੈਂ ਵੀ ਤੜਪਦਾ ਰਿਹਾ। ਤੇ ਕਹਿੰਦਾ ਗੱਡੀ ਜਿਉਂ ਪਹੁੰਚੀ ਚਿਤੌੜਗੜ੍ਹ, ਕਹਾਣੀ ਚੂੰਕਿ ਕਵੀ ਸੀ ਨਾ, ਉਹਦੇ ਲਿਖਣ ਦਾ ਢੰਗ ਬੜਾ ਨਿਰਾਲਾ ਹੈ, ਉਸਨੇ ਗੱਲ ਬੜੀ ਨਿਰਾਲੇ ਢੰਗ ਨਾਲ ਲਿਖੀ ਹੈ। ਮੈਂ ਸੰਖੇਪ ਦੇ ਛੋਟੇ ਰੂਪ ਵਿੱਚ ਤੁਹਾਡੇ ਸਾਹਮਣੇ ਰੱਖਦਾ ਪਿਆ। ਕਹਿੰਦੇ ਨੇ ਸਵੇਰ ਹੋਈ ਤੇ ਹੁਣ ਚੂੰਕਿ ਸ਼ਾਇਰ ਹੈ ਨਾ, ਉਹ ਕਹਿੰਦਾ ਹੈ, ਮੈਂ ਆਪਣਾ ਮੂੰਹ ਪਾਣੀ ਨਾਲ ਧੋਤਾ, ਉਹਨੇ ਆਪਣਾ ਮੂੰਹ ਹੰਝੂਆਂ ਨਾਲ ਧੋਤਾ। ਔਰ ਕਹਿੰਦਾ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਕਿ ਜਦ ਮੂੰਹ ਹੰਝੂਆਂ ਨਾਲ ਧੋਈਦਾ ਹੈ ਤੇ ਕਿੰਨਾ ਪਵਿੱਤਰ ਹੁੰਦਾ ਹੈ, ਕਿੰਨਾ ਸਾਫ਼ ਹੁੰਦਾ ਹੈ, ਪਾਣੀ ਨਾਲ ਇਤਨਾ ਸਾਫ਼ ਨਹੀਂ ਹੁੰਦਾ। ਉਹਦਾ ਲਿਖਣ ਦਾ ਢੰਗ। ਪਸ਼ਚਾਤਾਪ ਦੇ ਹੰਝੂਆਂ ਨੇ ਚਿਹਰੇ ਦੀ ਸਾਰੀ ਮੈਲ ਧੋ ਦਿੱਤੀ ਸੀ। ਔਰ ਮੈਂ ਪਾਣੀ ਨਾਲ ਮੂੰਹ ਧੋ ਕੇ ਵੀ ਮੈਲਾ ਬੈਠਾ, ਉਹ ਹੰਝੂਆਂ ਨਾਲ ਮੂੰਹ ਧੋਤਾ ਹੈ ਉਸਨੇ, ਉਜਲਾ ਬੈਠਾ। ਇੰਜ ਲਿਖਦਾ ਹੋਇਆ। ਕਹਿੰਦੇ ਨੇ ਜਿਉਂ ਉਹ ਉਜਲਾ ਹੋਇਆ ਹੈ, ਉਹਦਾ ਮੂੰਹ ਮੈਂ ਉਜਲਾ ਦੇਖਿਆ ਤੇ ਮੈਨੂੰ ਇੱਕ ਰਸਤਾ ਲੱਭ ਪਿਆ ਗੱਲ ਕਰਨ ਦਾ, ਉੱਥੇ ਤੱਕ ਪਹੁੰਚਣ ਦਾ।
ਤੋ ਪੁੱਛ ਬੈਠਾ, ਨੌਜਵਾਨ, ਤੂੰ ਕੱਲ੍ਹ ਦਿਨ ਦਾ ਤੜਪਦਾ ਪਿਆ ਤੇ ਸਾਰੀ ਰਾਤ ਵੀ ਤੜਪਿਆ, ਔਰ ਰਾਤ ਤੂੰ ਰੱਜ ਕੇ ਰੋਇਆ, ਦਿਨ ਨੂੰ ਨਹੀਂ ਰੋਇਆ, ਕਿਉਂਕਿ ਤੇਰੇ ਹੰਝੂ ਕੋਈ ਦੇਖ ਸਕਦਾ ਸੀ। ਤੂੰ ਇਸ਼ਨਾਨ ਕੀਤਾ ਹੈ, ਜਿਵੇਂ ਮਨੁੱਖ ਇਸ਼ਨਾਨ ਪਰਦੇ ਵਿੱਚ ਕਰਦਾ ਹੈ, ਤੂੰ ਆਪਣਾ ਮੂੰਹ ਹੰਝੂਆਂ ਨਾਲ ਧੋਤਾ ਹੈ, ਪਰਦੇ 'ਚ ਧੋਤਾ, ਇਕਾਂਤ ਵਿੱਚ ਇਹ ਤੂੰ ਇਸ਼ਨਾਨ ਕੀਤਾ। ਪਰ ਮੈਂ ਗੁਸਤਾਖੀ ਕੀਤੀ ਹੈ, ਤੇਰਾ ਇਸ਼ਨਾਨ ਵੇਖ ਲਿਆ, ਤੈਨੂੰ ਰੋਂਦੇ ਹੋਇਆਂ ਵੇਖਿਆ, ਤੂੰ ਆਪਣਾ ਚਿਹਰਾ ਕਿਸ ਤਰੀਕੇ ਨਾਲ ਧੋ ਰਿਹਾ ਸੀ ਮੈਂ ਵੇਖਿਆ, ਤੇ ਗੁਫ਼ਤਗੂ ਕਰਨ ਦਾ ਮੈਨੂੰ ਢੰਗ ਲੱਭ ਪਿਆ ਤੇਰੇ ਤੱਕ ਪਹੁੰਚਣ ਦਾ। ਕਿਉਂ ਰੋ ਰਿਹਾ? ਸਾਰੀ ਰਾਤ ਰੋਇਆ, ਸਾਰਾ ਦਿਨ ਤੜਪਿਆ, ਪਹੁੰਚਣਾ ਕਿੱਥੇ? ਤੂੰ ਜਾਣਾ ਕਿੱਥੇ? ਕਿੱਥੋਂ ਦਾ ਰਹਿਣ ਵਾਲਾ ਹੈ? ਕੌਣ ਹੈ ਤੂੰ? ਦਿਨਕਰ ਨੇ ਲਗਾਤਾਰ ਇਹ ਸਵਾਲ ਕਰ ਦਿੱਤੇ। ਉਹਨੇ ਕਹਾਣੀ ਸੁਣਾਈ, ਹਕੀਕਤ, ਆਪਣੀ ਸੱਚਾਈ। ਕਹਿੰਦਾ, ਅੱਜ ਤੋਂ ਕੋਈ 8 ਸਾਲ ਪਹਿਲੇ ਉਦੈਪੁਰ ਦੇ ਕੋਲ ਪਾਲੀ ਇੱਕ ਗ੍ਰਾਮ ਹੈ ਛੋਟਾ ਜਿਹਾ, ਜਿੱਥੋਂ ਇਹ ਰੇਲਵੇ ਲਾਈਨ ਲੰਘ ਕੇ ਜਾਏਗੀ, ਸਟੇਸ਼ਨ ਹੈ ਛੋਟਾ ਜਿਹਾ। ਉੱਥੋਂ ਮੈਂ ਆਇਆ ਦਿੱਲੀ ਰੋਜ਼ਗਾਰ ਦੀ ਤਲਾਸ਼ ਵਿੱਚ। ਮੇਰੀਆਂ ਛੋਟੀਆਂ ਦੋ ਭੈਣਾਂ, ਛੋਟੇ ਦੋ ਭਰਾ, ਮਾਂ ਬਾਪ, ਇਹ ਮੇਰਾ ਪਰਿਵਾਰ। ਦਿੱਲੀ ਆਇਆ ਰੋਜ਼ਗਾਰ ਦੀ ਤਲਾਸ਼ ਦੇ ਵਿੱਚ ਮੈਂ, ਕਿਸੇ ਨਾਲ ਝਗੜਾ ਹੋ ਗਿਆ ਤੇ ਝਗੜਾ ਇਸ ਹੱਦ ਤੱਕ ਹੋਇਆ ਕਿ ਮੈਥੋਂ ਕਤਲ ਹੋ ਗਿਆ। ਮੈਨੂੰ ਸਜ਼ਾ ਹੋਈ, ਉਮਰ ਕੈਦ ਹੋਈ। ਚੂੰਕਿ ਮੈਂ ਆਰਟਿਸਟ ਸੀ, ਤੇ ਮੇਰੀ ਸਜ਼ਾ ਜਿਹੜੀ ਉਮਰ ਕੈਦ ਗਾਲਬਨ 14 ਸਾਲ ਬਣਦੀ ਸੀ, 12 ਸਾਲ ਦੇ ਕਰੀਬ ਬਣਦੀ ਸੀ, ਮੈਨੂੰ 8 ਸਾਲਾਂ ਬਾਅਦ ਰਿਹਾਈ ਹੋ ਗਈ। ਹੁਣ ਮੈਂ ਜੇਲ੍ਹ ਕੱਟ ਕੇ ਆ ਰਿਹਾ ਵਾਪਸ ਘਰ। ਕਹਿੰਦਾ, 8 ਸਾਲ ਮੈਂ ਉੱਥੇ ਰੋਇਆ। ਲੋਕਾਂ ਦੇ ਮਾਂ ਬਾਪ ਕੈਦੀਆਂ ਨੂੰ ਮਿਲਣ ਵਾਸਤੇ ਆਉਂਦੇ ਸਨ, ਕਿਸੇ ਦਾ ਭਰਾ ਆਉਂਦਾ, ਕਿਸੇ ਦੀ ਭੈਣ, ਮੈਨੂੰ ਕੋਈ ਮਿਲਣ ਵਾਸਤੇ ਨਹੀਂ ਆਇਆ। ਤੇ ਕਹਿੰਦਾ, ਇਹ ਜੁਰਮ ਵੀ ਮੇਰੇ ਕੋਲ ਤਾਂ ਹੋਇਆ ਕਿ ਕਿਸੇ ਨੇ ਮੈਨੂੰ ਭੈਣ ਦੀ ਗਾਲ ਕੱਢ ਦਿੱਤੀ, ਨਾਕਾਬਲੇ ਬਰਦਾਸ਼ਤ ਹੋ ਗਈ, ਖੂਨ ਮੇਰਾ ਖੌਲ ਗਿਆ। ਮੈਂ ਆਪਣੀ ਮਾਸੂਮ ਭੈਣ ਦੀ ਗਾਲ ਨਹੀਂ ਬਰਦਾਸ਼ਤ ਕਰ ਸਕਿਆ, ਅਨਰਥ ਹੋ ਗਿਆ ਬਹੁਤ ਵੱਡਾ। ਜਵਾਨ ਸੀ, ਖੂਨ ਵਿੱਚ ਜੋਸ਼ ਸੀ, ਅਨਰਥ ਕਰ ਬੈਠਾ।
ਪਸ਼ਚਾਤਾਪ ਮੈਂ 8 ਸਾਲ ਕੀਤਾ ਜੇਲ੍ਹ ਦੇ ਵਿੱਚ, ਔਰ ਰੋਜ਼ ਜੇਲ੍ਹ ਦੇ ਬੂਹੇ ਤੇ ਉਡੀਕਦਾ ਰਿਹਾ, ਕਦੀ ਮਾਂ ਆਵੇਗੀ ਮਿਲਣ, ਪਿਓ ਆਵੇਗਾ। 8 ਸਾਲ ਉਡੀਕਦਿਆਂ ਹੋ ਗਿਆ, ਕੋਈ ਨਹੀਂ ਆਇਆ। ਚਿੱਠੀਆਂ ਮੈਂ ਘਰ ਬੜੀਆਂ ਪਾਈਆਂ, ਕੋਈ ਨਹੀਂ ਆਇਆ। ਔਰ ਸ਼ਾਇਦ ਇਹ ਜਾਣ ਕੇ ਮੈਂ ਆਪਣੇ ਦਿਲ ਨੂੰ ਤਸੱਲੀ ਦੇ ਦਿੰਦਾ ਰਿਹਾ, ਮੇਰੇ ਮਾਂ-ਬਾਪ ਗਰੀਬ ਨੇ, ਭੈਣਾਂ ਛੋਟੀਆਂ ਨੇ, ਭਰਾ ਛੋਟੇ ਨੇ, ਸ਼ਾਇਦ ਉਹ ਇਤਨਾ ਸਫ਼ਰ ਖਰਚ ਨਾ ਕਰ ਸਕਦੇ, ਇਸ ਵਾਸਤੇ ਮੈਨੂੰ ਮਿਲਣ ਨਹੀਂ ਆਏ। ਤੇ ਮੈਂ ਇਸ ਢੰਗ ਨਾਲ ਆਪਣੇ ਦਿਲ ਨੂੰ ਤਸੱਲੀ ਦਿੱਤੀ ਹੈ। ਤੇ ਅੱਜ ਜਾ ਰਿਹਾ, ਇਸ ਵਾਸਤੇ ਰੋ ਰਿਹਾ, ਪਤਾ ਨਹੀਂ ਕਬੂਲ ਕਰਨਗੇ ਕਿ ਨਹੀਂ, ਮੇਰੇ ਵਾਸਤੇ ਘਰ ਦੇ ਬੂਹੇ ਖੋਲਣਗੇ ਕਿ ਨਹੀਂ। ਤੋ ਬੇਚੈਨ, ਕੋਈ ਪਤਾ ਨਹੀਂ। ਘਰ ਦੀ ਤਰਫ ਮੁੜਿਆ ਮੈਂ ਜ਼ਰੂਰ ਹਾਂ, ਰਿਹਾ ਜੇਲ੍ਹ ਦੇ ਚ, ਯਾਦ ਘਰ ਹੀ ਆਇਆ। ਗਿਆ ਪਰਦੇਸ ਦੇ ਚ ਹਾਂ, ਯਾਦ ਘਰ ਆਇਆ। ਪਰ ਜੇਲ੍ਹ ਦੇ ਬੰਧਨ ਇਤਨੇ ਕਰੜੇ, ਇਤਨੇ ਤਗੜੇ, ਮੈਂ ਆ ਨਹੀਂ ਸਕਿਆ। ਔਰ ਆਪ ਦੀ ਗਿਆਤ ਵਾਸਤੇ ਹੋਰ ਗੱਲ ਕਰਦੇ ਹਾਂ ਮੈਂ, ਕਈ ਥਾਂ ਐਸਾ ਵੀ ਹੁੰਦਾ ਹੈ, ਕਈ ਕੈਦੀ ਜੇਲ੍ਹ ਨੂੰ ਘਰ ਸਮਝ ਲੈਂਦੇ ਨੇ, ਘਰ, ਇਹ ਬਦਕਿਸਮਤੀ ਹੈ, ਘਰ ਸਮਝ ਲੈਂਦੇ। ਐਸੇ ਪੇਸ਼ਾਵਰ ਕੈਦੀ 2 ਦਿਨ ਬਾਹਰ ਫਿਰ ਜੇਲ੍ਹ ਵਿੱਚ, ਔਰ ਉਹਨਾਂ ਦੀ ਮਨੋਦਸ਼ਾ ਇਹ ਬਣ ਚੁੱਕੀ ਹੈ, ਮਨੋਵਿਗਿਆਨੀ ਕਹਿੰਦੇ ਨੇ ਉਹਨਾਂ ਨੂੰ ਬਾਹਰ ਚੈਨ ਨਹੀਂ ਆਉਂਦਾ, ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਆਰਾਮ ਆਉਂਦਾ। ਤੇ ਜੇਲ੍ਹ ਦੇ 'ਚ ਉਹ ਦਾਦੇ ਬਣੇ ਹੋਏ ਹੁੰਦੇ ਨੇ, ਕਿਉਂਕਿ ਪੁਰਾਣੇ ਕੈਦੀ ਹੁੰਦੇ ਨੇ ਨਾ, ਤੇ ਉਹਨਾਂ ਨੂੰ ਫਿਰ ਦਾਦਾ ਅੰਦਰ ਵੱਡਾ ਅਹੁਦਾ ਮਿਲਿਆ ਹੁੰਦਾ, ਤੇ ਬਾਹਰ ਕੋਈ ਪੁੱਛਦਾ ਨਹੀਂ, ਤੇ ਕਹਿੰਦੇ ਨੇ ਠੀਕ ਹੈ, ਜੇਲ੍ਹ ਹੀ ਠੀਕ ਹੈ, ਬਾਹਰ ਕੀ ਕਰਨਾ ਹੈ, ਬਾਹਰ ਕੋਈ ਪੁੱਛਦਾ ਹੀ ਨਹੀਂ। ਅੰਦਰ ਦਾਦੇ ਬਣੇ ਹੋਏ ਹਨ, ਬਾਹਰ ਕੋਈ ਪ੍ਰਤਿਸ਼ਠਾ ਨਹੀਂ। ਅੰਦਰ ਨਵੇਂ ਜਿਹੜੇ ਕੈਦੀ ਆਉਂਦੇ ਨੇ ਸਲਾਮਾਂ ਕਰਦੇ ਨੇ, ਬਾਹਰ ਕੋਈ ਕਰਦਾ ਨਹੀਂ, ਤਾਂ ਫਿਰ ਜੇਲ੍ਹ ਘਰ ਬਣ ਜਾਂਦਾ ਹੈ। ਸਾਈਬੇਰੀਆ ਦੇ ਕੈਦੀਆਂ ਬਾਰੇ ਮੈਂ ਇੱਕ ਦਫਾ ਪੜ੍ਹ ਰਿਹਾ ਸੀ, ਕੋਈ 22-23 ਸਾਲ ਲਗਾਤਾਰ ਉਹਨਾਂ ਨੂੰ ਜ਼ੰਜੀਰਾਂ ਤੇ ਹਥਕੜੀਆਂ 'ਚ ਬੰਨ੍ਹ ਕੇ ਰੱਖਿਆ ਗਿਆ ਸੀ। ਜ਼ਾਰ ਦੇ ਵਕਤ ਦੀ ਗੱਲ ਹੈ। ਉਹ ਵਿਦਰੋਹੀ ਸਨ, ਬਾਗੀ ਸਨ। ਰਾਜ ਪਲਟਾ ਆਇਆ, ਕ੍ਰਾਂਤੀ ਆਈ ਤੇ ਕ੍ਰਾਂਤੀਕਾਰੀਆਂ ਨੇ ਜੇਲ੍ਹ ਨੂੰ ਤੋੜ ਦਿੱਤਾ ਤੇ ਜਿੰਨੇ ਕੈਦੀ ਸਨ ਕਹਿ ਦਿੱਤਾ ਨਿਕਲੋ, ਭੱਜੋ, ਦੇਸ਼ ਦੇ ਵਿੱਚ ਕ੍ਰਾਂਤੀ ਆ ਗਈ, ਪੁਰਾਣੇ ਸਾਰੇ ਕੈਦੀ ਆਜ਼ਾਦ। ਤੇ ਉਹ 22 ਸਾਲ ਹੋ ਗਏ ਸਨ ਉਹਨਾਂ ਨੂੰ ਅੰਦਰ ਰਹਿੰਦੇ ਤੇ ਸੁੱਤੇ ਸਨ ਹੱਥਕੜੀਆਂ ਤੇ ਬੇੜੀਆਂ ਦੇ ਨਾਲ ਹਮੇਸ਼ਾ। ਕ੍ਰਾਂਤੀਕਾਰੀਆਂ ਨੇ ਉਹਨਾਂ ਦੀ ਬੇੜੀਆਂ ਕੱਟ ਦਿੱਤੀਆਂ, ਹੱਥਕੜੀਆਂ ਕੱਟ ਦਿੱਤੀਆਂ, ਆਖਿਆ ਜਾਓ।
ਉਹ ਸ਼ਹਿਰ ਦੇ ਵਿੱਚ ਘੁੰਮੇ ਨੇ, ਚੈਨ ਨਹੀਂ ਆਇਆ। ਔਰ ਕਿਤਾਬ ਪੜ੍ਹ ਕੇ ਮੈਂ ਦੰਗ ਰਹਿ ਗਿਆ। ਸ਼ਾਮ ਨੂੰ ਫਿਰ ਜੇਲ੍ਹ ਦੇ ਬੂਹੇ ਤੇ ਆ ਗਏ, ਭਟਕ ਭਟਕ। ਕਹਿੰਦੇ, ਕਿੱਥੇ ਜਾਈਏ, ਸਾਨੂੰ ਚੈਨ ਨਹੀਂ ਮਿਲਦਾ। ਵਕਤ ਸਿਰ ਰੋਟੀ ਮਿਲ ਜਾਂਦੀ ਸੀ, ਵਕਤ ਸਿਰ ਸੌਣਾ ਹੁੰਦਾ ਸੀ, ਵਕਤ ਸਿਰ ਸਾਰਾ ਸਿਲਸਿਲਾ ਸੀ, ਇੱਥੇ ਤੇ ਬੇਤਰਤੀਬੀ, ਕਿੱਥੇ ਜਾਈਏ ਅਸੀਂ? ਤੇ ਕਹਿੰਦੇ ਨੇ, ਫਿਰ ਸਾਨੂੰ ਹੁਣ ਨੀਂਦ ਨਹੀਂ ਪੈਂਦੀ। ਉਹ ਹੱਥਾਂ 'ਚ ਜਿਹੜੀਆਂ ਬੇੜੀਆਂ ਸਨ ਨਾ, ਉਹ ਜਿਹੜੇ ਹੱਥਕੜੀਆਂ ਸਨ, ਉਹਨਾਂ ਨਾਲ ਨੀਂਦ ਪੈਂਦੀ ਸੀ, ਹੁਣ ਨੀਂਦ ਨਹੀਂ ਪੈਂਦੀ। ਹੁਣ ਨੀਂਦ ਲਿਆਉਣ ਵਾਸਤੇ ਉਹ ਚਾਹੀਦੀਆਂ, ਬੇੜੀਆਂ ਵੀ ਚਾਹੀਦੀਆਂ। ਯਕੀਨ ਜਾਣੋ, ਬਦਕਿਸਮਤ ਹੈ ਉਹ ਬੰਦਾ ਜਿਹੜਾ ਹੱਥਕੜੀਆਂ ਤੇ ਬੇੜੀਆਂ ਨੂੰ ਜ਼ੇਵਰ ਸਮਝ ਲੇ। ਜ਼ੇਵਰਾਂ 'ਚ ਨੀਂਦ ਆ ਜਾਂਦੀ ਹੈ, ਗਹਿਣਿਆਂ 'ਚ। ਤੇ ਹੱਥਕੜੀ ਜਦ ਗਹਿਣਾ ਹੀ ਬਣ ਜਾਏ, ਪੈਰਾਂ ਦੀ ਬੇੜੀ ਜੇ ਜ਼ੇਵਰ ਬਣ ਗਈ, ਤੇ ਫਿਰ ਕੱਟਣਾ ਕਿਸ ਨੇ ਬੇੜੀਆਂ? ਕਿਸ ਨੇ ਹੱਥਕੜੀਆਂ ਨੂੰ ਕੱਟਣਾ? ਹੱਥਕੜੀਆਂ ਤੇ ਹੁਣ ਗਹਿਣਾ ਬਣ ਗਈਆਂ, ਬੇੜੀਆਂ ਤੇ ਗਹਿਣਾ ਬਣ ਗਈਆਂ। ਕਈ ਬੰਦਿਆਂ ਵਾਸਤੇ ਔਗਣ ਗਹਿਣਾ ਨੇ, ਉਹਨਾਂ ਦਾ ਸ਼ਿੰਗਾਰ ਹੈ। ਔਰ ਔਗਣਾਂ ਕਰਕੇ ਉਹ ਹੰਕਾਰੀ ਹੋਏ ਫਿਰਦੇ ਨੇ, ਔਗਣਾਂ ਕਰਕੇ ਉਹ ਮਾਣ ਕਰੀ ਫਿਰਦੇ ਨੇ। ਦਰਅਸਲ ਹੱਥਕੜੀਆਂ ਕਰਕੇ ਹੀ ਮਾਣ ਕਰੀ ਫਿਰਦੇ ਨੇ, ਬੇੜੀਆਂ ਕਰਕੇ ਹੀ ਮਾਣ ਕਰੀ ਫਿਰਦੇ ਨੇ। ਆ ਵੇਖੋ ਤੇ ਸਹੀ, ਸਾਡੇ ਪੈਰਾਂ 'ਚ ਇੰਨੇ ਵੱਡੇ ਵੱਡੇ ਸੰਗਲ ਨੇ, ਤੁਹਾਡੇ ਪੈਰਾਂ 'ਚ ਹੈ ਨਹੀਂ ਕੋਈ। ਸਾਡੇ ਹੱਥਾਂ 'ਚ ਇੰਨੀਆਂ ਵੱਡੀਆਂ ਹੱਥਕੜੀਆਂ ਨੇ। ਲੋਕੀ ਹੱਥਕੜੀਆਂ ਦਾ ਵੀ ਮਾਣ ਕਰੀ ਫਿਰਦੇ ਨੇ, ਔਗਣਾਂ ਦਾ ਵੀ ਮਾਣ ਕਰੀ ਫਿਰਦੇ ਨੇ। ਤੇ ਇਹਨਾਂ ਬੰਦਿਆਂ ਦੀ ਹੁਣ ਹੱਥਕੜੀਆਂ ਤੋੜੇ ਤੇ ਕੌਣ ਤੋੜੇ, ਜਦ ਕਿ ਬੇੜੀਆਂ ਹੀ ਪ੍ਰਤਿਸ਼ਠਾ ਦਾ ਕਾਰਨ ਬਣ ਗਈਆਂ। ਹੱਥਕੜੀਆਂ ਹੀ ਉਹਨਾਂ ਦਾ ਮਾਣ ਪ੍ਰਤਿਸ਼ਠਾ, ਔਗਣਾਂ ਕਰਕੇ ਹੀ ਜੇ ਉਹਨਾਂ ਦਾ ਹੰਕਾਰ ਵਧਿਆ, ਤੇ ਐਸੇ ਬੰਦਿਆਂ ਨੂੰ ਹੁਣ ਔਗਣਾਂ ਨਾਲ ਤੋੜਨਾ ਬੜੀ ਔਖੀ ਗੱਲ, ਬਹੁਤ ਔਖੀ ਗੱਲ। 8 ਸਾਲ ਇਹ ਜੇਲ੍ਹ ਦੇ ਚ ਰਿਹਾ ਹੈ, ਪਰ ਯਾਦ ਇਸ ਨੂੰ ਘਰ ਹੀ ਆਉਂਦਾ ਰਿਹਾ। ਪੈਰਾਂ ਦੀਆਂ ਬੇੜੀਆਂ ਨੇ ਬੇਜ਼ਾਰ ਰੱਖਿਆ, ਬੇਚੈਨ ਰੱਖਿਆ। ਕਦੋਂ ਇਹ ਟੁੱਟਣ, ਕਦੋਂ ਇਹ ਟੁੱਟਣ? ਕਵੀ ਦਾ ਹਿਰਦਾ ਸੀ, ਆਰਟਿਸਟ ਸੀ, ਸਿਆਣਾ ਸੀ, ਕੋਮਲ ਹਿਰਦੇ ਦਾ ਮਾਲਕ ਸੀ, ਇਸ ਵਾਸਤੇ ਬੇਚੈਨ ਰਹੇ। ਤੇ ਦਿਨਕਰ ਨੂੰ ਸਾਰੀ ਕਹਾਣੀ ਕਹਿ ਸੁਣਾਈ ਉਸਨੇ। ਦਿਨਕਰ ਆਪਣੀ ਉਹ ਸਾਰੀ ਡਾਇਰੀ 'ਚ ਨੋਟ ਕਰਦਾ ਗਿਆ ਜੋ ਉਸਨੇ ਆਖਿਆ, ਕਿਉਂਕਿ ਕਹਾਣੀਕਾਰ ਸੀ, ਸ਼ਾਇਰ ਸੀ, ਉਸਦੀ ਬੜੀ ਸੁੰਦਰ ਕਹਾਣੀ ਬਣ ਗਈ। ਤੇ ਕਹਿੰਦਾ, ਰੋਇਆ ਮੈਂ ਸਾਰੀ ਰਾਤ ਇਸ ਵਾਸਤੇ ਹਾਂ, ਜੇ ਕਿਧਰੇ ਘਰ ਦੇ ਬੂਹੇ ਮਾਂ ਨੇ ਬੰਦ ਕਰ ਦਿੱਤੇ, ਪਿਓ ਨੇ ਬੰਦ ਕਰ ਦਿੱਤੇ, ਤੇ ਆਖਿਆ, ਤੂੰ ਮੁਜਰਮ ਹੈ, ਕੈਦੀ ਹੈ।